ਦੇਸ਼ ਉਹ ਦੇਸ਼ਾਂ ਵਿੱਚ ਜਿੰਨੇ ਵੀ ਮੇਰੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਸलाम ਸਤਿ ਸ਼੍ਰੀ ਅਕਾਲ ਤੇ ਜਿਸ ਤਰ੍ਹਾਂ ਅਸੀਂ ਜਾਣਦੇ ਆ ਜੀ ਇਹ ਜੋ ਰਮਜ਼ਾਨ ਦੇ ਬੜੇ ਪਵਿੱਤਰ ਦਿਨ ਚੱਲ ਰਹੇ ਨੇ ਕਿਉਂਕਿ ਇਹ 1 ਮਹੀਨਾ ਪੂਰਾ ਜੋ ਸਾਡੇ ਮੁਸਲਿਮ ਭਾਈ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਦੇਖੋ ਉਹ ਰੋਜ਼ਾ ਰੱਖਦੇ ਨੇ ਠੀਕ ਹੈ ਜੀ ਉਹ ਬੜੇ ਕਿਸਮਤਵਡੇ ਲੋਕ ਹੁੰਦੇ ਜਿਨ੍ਹਾਂ ਨੂੰ ਇਹ ਮੌਕਾ ਮਿਲਦਾ ਤੇ ਉਹ ਮੌਕਾ ਲੱਭ ਕੇ ਤੇ ਫਿਰ ਰੋਜਰ ਹਜੇ ਨੇ ਤੇ ਮੈਂ ਸਮਝਦਾ ਕਿ ਸਾਨੂੰ ਵੀ ਚਲੋ ਪ੍ਰਮਾਤਮਾ ਨੇ ਮੌਕਾ ਦਿੱਤਾ ਤੇ ਅਸੀਂ ਇਹਨਾਂ ਦੇ ਜਿਹੜਾ ਰੋਜਾ ਉਹ ਆਪਣੇ ਘਰ ਅੱਜ ਸੱਦ ਕੇ ਆਪਣੇ ਸਾਰੇ ਸਾਥੀਆਂ ਨਾਲ ਕਰਵਾਇਆ ਵਾ ਤੇ ਮੈਂ ਕਿਦਾਂ ਟਿੱਡੇ ਸਮਝਦਾ ਕਿ ਮੈਂ ਬੜਾ ਖੁਸ਼ਕਿਸਮਤ ਵਲਾਂ ਵਟੀ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਵਾ ਬਾਕੀ ਇਹ ਸਾਡੇ ਕਾਦੀਆਂ ਵੀ ਤੇ ਸਾਡੀ ਜਿਹੜੀ ਜਿੰਨੀ ਵੀ ਐਮਡੀ ਭਾਈਚਾਰਾ ਰਹਿੰਦੇ ਆ ਮੈਂ ਸਾਰਿਆਂ ਨੂੰ ਜੋ ਜੀ ਈਦ ਆ ਰਹੀ ਆ ਈਦ ਦੇ ਉੱਤੇ ਇਹਨਾਂ ਨੂੰ ਬਹੁਤ ਬਹੁਤ ਵਾਰਤਵਾ ਦੇ ਰਿਹਾ ਵਾਂ ਸਾਰੇ ਦੇਸ਼-ਵਿਦੇਸ਼ਾਂ ਜਿੱਥੇ ਵੀ ਮੇਰੇ ਮੁਸਲਮਾਨ ਵਿਚਾਰਜ ਲੋਕ ਰਹਿ ਰਹੇ ਨੇ ਮੈਂ ਉਹਨਾਂ ਨੂੰ ਬਹੁਤ ਵਾਰਤਵਾ ਦੇ ਰਿਹਾ ਵਾਂ ਤੇ ਬਾਕੀ ਸਾਡਾ ਜਿਹੜਾ ਕਾਦੀਆਂ ਸ਼ਹਿਰ ਆ ਇੱਕ ਬਹੁਤ ਹੀ ਪਵਿੱਤਰ ਸ਼ਹਿਰ ਆ ਕਿਉਂਕਿ ਇੰਨਾ ਜਿਹੜੀ ਸਾਡੀ ਐਮਬੀਏ ਕਮਿਊਨਿਟੀ ਹੈ ਜਿਹੜਾ ਕਿ ਕਾਦੀਆਂ ਸ਼ਹਿਰ ਨੂੰ ਬਹੁਤ ਪਵਿੱਤਰ ਜਨਿਆ ਜਾਂਦਾ ਵਾ ਤੇ ਸਾਡੇ ਕਾਦੀਆਂ ਸ਼ਹਿਰ ਦੇ ਚਸਿਬ ਆਪਸ ਦੇ ਵਿੱਚ ਬਹੁਤ ਪ੍ਰੇਮ ਨਾਲ ਰਹਿੰਦੇ ਆ ਸਾਡਾ ਬਹੁਤ ਪਿਆਰ ਵਾਲਾ ਕਮਿਊਨਿਟੀ ਦੇ ਨਾਲ ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਇਹ ਵਾਹਿਗੁਰੂ ਸਾਰਿਆਂ ਉਤੇ ਮਿਹਰ ਭਰਿਆ ਰੱਖ ਐਸੇ ਤਰ੍ਹਾਂ ਜੋ ਅਸੀਂ ਜੀਅਟ ਦੂਸਰੇ ਨੂੰ ਮਿਲਦੇ ਰਹੀਏ ਤੇ ਏਟ ਸਾਡੀ ਜੋ ਤੁਹਾਡੇ ਚੈਨਲ ਰਾਹੀਂ ਸਾਡੀ ਜੀਅਟ ਦੀ ਆਵਾਜ਼ ਪਹੁੰਚੇ ਸਾਡੇ ਹਜੂਰ ਸਾਹਿਬ ਤੱਕ ਤੇ ਅਸੀਂ ਇਹ ਚਾਹੁੰਦੇ ਆ ਕਿ ਜੋ ਇਸ ਵਾਰ ਦਾ ਜਲਸਾ ਵਾ ਉਸ ਦੇ ਵਿੱਚ ਸਾਨੂੰ ਆਜੋ ਆਪਣੇ ਜੁਰ ਜ਼ਰੂਰ ਦਰਸ਼ਨ ਦਿਨ ਚਾਨਵਾਜ ਹਾਂਜੀ ਮੈਂ ਆਵਾਜ਼ ਨੰਬਰ 5 ਮੇਰਾ ਨਾਮ ਸੁਖਰਾਜ ਕੌਰ ਐਮਸੀ ਤੇ ਅੱਜ ਮੁਸਲਮ ਭਾਈਚਾਰੇ ਦਾ ਰੋਜਾ ਖਲਾਇਆ ਬੜੀ ਖੁਸ਼ੀ ਹੋਈ ਸਾਰੇ ਪਿਆਰਾਂ ਸਾਡੇ ਘਰ ਆਏ ਆ ਬੜੀ ਖੁਸ਼ੀ ਹੋਈ ਮੈਂ ਮੁਬਾਰਕਵਾਦ ਦਿੰਦੀ ਸਾਰਿਆਂ ਨੂੰ ਮੁਸਫਾਈ ਜਾਰੇ ਨੂੰ ਇੱਕ ਤਾਂ ਬਣ ਬਣਾ ਕੇ ਰੱਖਣਾ ਸਾਡੇ ਨਾਲ ਪਿਆਰ ਬਣਾ ਕੇ ਰੱਖਣਾ ਤੇ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਤੁਹਾਡਾ ਸਾਥ ਦੇਵਾ ਤੁਸੀਂ ਸਾਡਾ ਦਿੰਦੇ ਆ ਨਾ ਰੱਖ ਜੀ ਦਾ ਖਾਸ